ਲੁਧਿਆਣਾ ਦੇ ਵਿੱਚ ਸੁੰਦਰਨਗਰ ਇਲਾਕੇ ਦੇ ਨੇੜੇ ਪੈਂਦੇ ਕਾਟੀ ਮਹੱਲੇ ਦੇ ਵਿੱਚ ਸਵੇਰ ਸਮੇਂ ਸੀਐਨਜੀ ਟਰੱਕ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਦੇ ਹੀ ਟਰੱਕ ਦੇ ਵਿੱਚ ਪਿਆ ਸਿਲੰਡਰ ਫਟ ਗਿਆ। ਧਮਾਕਾ ਇੰਨਾ ਜ਼ਬਰਦਸਤ ਸੀ ਕਿ ਇਲਾਕੇ ਦੇ ਲੋਕ ਸਹਿਮ ਗਏ ਅਤੇ ਆਪਣੇ ਆਪਣੇ ਘਰਾਂ ਤੋਂ ਬਾਹਰ ਆ ਗਏ, ਜਿਸ ਤੋਂ ਬਾਅਦ ਲੋਕਾਂ ਨੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ ਸੂਚਨਾ ਦਿੱਤੀ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਮੁਹੱਲਾ ਨਿਵਾਸੀਆਂ ਨੇ ਦੱਸਿਆ ਕਿ 6 ਵਜੇ ਸਵੇਰ ਦੇ ਸਮੇਂ ਉਹ ਆਪਣੇ ਘਰ ਤੋਂ ਸੈਰ ਕਰਨ ਲਈ ਨਿਕਲੇ ਸੀ, ਜਿਸ ਦੌਰਾਨ ਉਸਨੇ ਟਰੱਕ ਨੂੰ ਅੱਗ ਲੱਗੀ ਹੋਈ ਦੇਖੀ। ਹਾਲਾਂਕਿ ਟਰੱਕ ਦਾ ਡਰਾਈਵਰ ਅੱਗ ਲੱਗਦੇ ਹੀ ਬਾਹਰ ਨਿਕਲ ਗਿਆ ਸੀ ਤਾਂ ਆਪਣੀ ਜਾਨ ਉਸਦੇ ਵੱਲੋਂ ਬਚਾ ਲਈ ਗਈ। ਫਿਲਹਾਲ ਅੱਗ ਕਿਨ ਕਾਰਨਾਂ ਕਰਕੇ ਲੱਗੀ, ਇਸ ਦਾ ਪਤਾ ਨਹੀਂ ਚੱਲ ਸਕਿਆ।
ਬੋਲੋ ਜੀ।
ਅੱਜ ਸਵੇਰੇ ਬਹੁਤ ਜ਼ੋਰਦਾਰ ਧਮਾਕਾ ਹੋਇਆ। ਅਸੀਂ ਸਾਰੇ ਆਪਣੇ ਆਪਣੇ ਘਰਾਂ 'ਚ ਸੁੱਤੇ ਪਏ ਸੀ ਮੁਹੱਲਾ ਨਿਵਾਸੀ, ਤੇ ਥੱਲੇ ਭਾਈ ਸਾਹਿਬ ਆਪਣੇ ਬ੍ਰਦਰ ਵਿਕਾਸ ਜੀ, ਵਿੱਕੀ ਜੀ, ਉਹਨਾਂ ਦੇ ਫੋਨ ਆ ਰਹੇ ਸੀ। ਉਹਨਾਂ ਨੇ ਦੇਖਿਆ ਵੀ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ ਤੇ ਅੱਗ ਬੜੀ ਖਤਰਨਾਕ, ਬੜੀ ਭਿਆਨਕ, ਤੇ ਬਲਾਸਟ ਜਿਹੜਾ ਵਾ ਉਹਨੇ ਪੂਰੇ ਆਸੇ-ਪਾਸੇ ਦੇ ਇਲਾਕੇ ਵਾਲਿਆਂ ਨੂੰ ਉਠਾ ਕੇ ਰੱਖਤਾ ਔਰ ਬੜਾ ਜਾਨੀ ਮਾਲ ਦਾ ਬਚਾਅ ਹੋ ਗਿਆ। ਪਰ ਜਿਹੜਾ ਦੁੱਖ ਦੀ ਗੱਲ ਹੈ, ਖੇਦ ਹੈ ਵੀ ਜਿਹੜਾ ਪੀਐਸਪੀਸੀਐਲ ਡਿਪਾਰਟਮੈਂਟ ਨਾਲ ਰਿਲੇਟਡ ਮੁਲਾਜ਼ਮ ਹੈ, ਉਹ ਵਿਚਾਰੇ 1 ਘੰਟੇ ਬਾਅਦ ਆਏ, ਜਦ ਕਿ ਤਾਰਾਂ ਦੀ ਸਪਾਰਕਿੰਗ ਲਗਾਤਾਰ ਹੋਈ ਜਾ ਰਹੀ ਸੀਗੀ। ਔਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ, ਅਕਸਰ ਇੱਥੋਂ ਟਰੱਕ ਵਗੈਰਾ ਜਿੰਨੇ ਲੰਘਦੇ ਆ, ਤਾਰਾਂ ਨੀਵੀਆਂ ਹੋਣ ਕਰਕੇ ਇਹ ਕਦੇ ਵੀ ਇੱਦਾਂ ਦਾ ਹਾਦਸਾ ਹੋ ਸਕਦਾ। ਇੱਕ ਦੋ ਵਾਰ ਪਹਿਲਾਂ ਵੀ ਇੱਦਾਂ ਦਾ ਤਾਂ ਨਹੀਂ, ਪਰ ਇੱਦਾਂ ਸਪਾਰਕਿੰਗ ਹੋ ਚੁੱਕੀ ਹੈ। ਤੋ ਮੈਂ ਦਿਖਾਉਣਾ ਚਾਹੁੰਦਾ ਵਾ, ਦੇਖੋ ਕੀ ਹਾਲ ਹੋਇਆ ਹੈ ਵਾ, ਤੇ ਬਹੁਤ ਬੁਰਾ ਭਿਅੰਕਰ ਜਿਹੜਾ ਬਲਾਸਟ ਹੋਇਆ ਵਾ।
ਸਰ, ਅੱਗ ਲੱਗੀ ਸੀਗੀ, ਅੱਗ ਲੱਗਣ ਦਾ ਕਾਰਨ ਕੀ ਹੋਇਆ ਵਾ? ਮੁਹੱਲੇ ਦੇ ਵਿੱਚ ਕਾਫੀ ਜ਼ਿਆਦਾ ਆਵਾਜ਼ ਸੁਣਾਈ ਦਿੱਤੀ ਸੀ ਬਲਾਸਟ ਦੀ।
ਹਾਂਜੀ ਜੀ, ਸਾਨੂੰ ਮਹੱਲੇ ਦੇ ਸਵੇਰੇ ਇੱਕ ਤਾਂ ਮਾਰਨਿੰਗ ਟਾਈਮ ਸੀ, ਜਿਹਦੇ ਕਰਕੇ ਆਪਣੇ ਕੁਝ ਮੈਂਬਰ ਫੈਮਿਲੀ ਦੇ ਸੜਕ 'ਤੇ ਸੀਗੇ, ਤਾਂ ਉਹਨਾਂ ਨੇ ਕੋਲ ਇੱਕਦਮ ਹੀ ਘਰੇ ਆਈ ਆ ਜਦੋਂ, ਤੇ ਅਸੀਂ ਜਦੋਂ ਆ ਕੇ ਦੇਖਿਆ ਤੇ ਇਹ ਟਰੱਕ ਦਾ ਡਰਾਈਵਰ ਵੀ ਕੋਲ ਹੀ ਖੜਾ ਸੀਗਾ ਤੇ ਅੱਗ ਲੱਗੀ ਸੀ। ਇਹ ਲੱਗ ਮੇਰੇ ਹਿਸਾਬ ਨਾਲ ਆਈਡੀਆ ਜਿਹੜਾ ਅੱਗ ਲੱਗੀ ਆ ਜਾਂ ਸ਼ੋਰਟ ਸਰਕਟ ਕਰਕੇ ਤਾਰਾਂ ਨੀਚੇ ਕਰਕੇ ਨਾ, ਬਿਜਲੀ ਮਹਿਕਮੇ ਦੀ ਵੀ ਕੋਈ ਗਲਤੀ ਆਵੇ। ਕਾਫੀ ਵਾਰੀ ਕੰਪਲੇਂਟ ਪਾਈ ਹੈ ਇਸ ਚੀਜ਼ਾਂ ਨੂੰ ਕਿ ਇਹਨਾਂ ਦੀ ਜਿਹੜੀ ਮਤਲਬ ਤਾਰ ਆ ਜਿਹੜੀ ਡਾਊਨ ਬਹੁਤ ਜ਼ਿਆਦਾ ਵੇ ਉਹਦੇ, ਕਿਉਂਕਿ ਇੱਕ ਤਾਂ ਰਿਹਾਇਸ਼ੀ ਏਰੀਆ, ਨੰਬਰ 2 ਇੱਕ ਇੱਧਰ ਹੋਜਰੀ ਦਾ ਸਾਰਾ ਵਪਾਰ ਇੱਧਰ ਹੀ ਹੁੰਦਾ ਜੀ, ਜਿੰਨੀਆਂ ਗੱਡੀਆਂ ਸਾਰੀਆਂ ਓਵਰਲੋਡ ਸਾਰੀ ਇੱਧਰ ਹੀ ਜਾਂਦੀ ਆ, ਜਿਹਦੇ ਕਰਕੇ ਉਚਾਈ ਜ਼ਿਆਦਾ ਕਰਕੇ ਹਮੇਸ਼ਾ ਤਾਰਾਂ ਨੂੰ ਅੱਗ ਪੈਂਦੀ ਆ। ਤੇ ਇਹ ਹਾਦਸਾ ਤਾਂ ਚਲੋ ਬਾਬੇ ਦੀ ਕਿਰਪਾ ਦੇ ਨਾਲ ਬਚਾਅ ਹੋ ਗਿਆ ਬਹੁਤ ਜ਼ਿਆਦਾ। ਦੁਕਾਨਾਂ ਜਿੰਨੀਆਂ ਵੀ ਪਿੱਛੇ ਹੈਗੀਆਂ ਸਾਰੀਆਂ ਤਕਰੀਬਨ ਸਾਰੀਆਂ ਯਾਰਨ ਧਾਗੇ ਦੀਆਂ ਦੁਕਾਨਾਂ ਜੀ, ਹੋਜਰੀ ਦੀਆਂ। ਅੱਗ ਕਾਫੀ ਸੀ ਬਹੁਤ ਜ਼ਿਆਦਾ, ਤੇ ਸਭ ਤੋਂ ਵੱਡੀ ਮਹਿਕਮੇ ਦੀ ਗਲਤੀ ਆ।
ਹਾਂਜੀ।
ਹਾਂਜੀ ਸਰ, ਆਪਾਂ ਫਾਇਰ ਬ੍ਰਿਗੇਡ ਸੁੰਦਰਨਗਰ ਤੋਂ ਆਏ ਆ ਜੀ। ਸਾਨੂੰ 6:14 ਤੇ ਇਤਲਾਹ ਮਿਲੀ ਸੀਗੀ ਕਿ ਟਰੱਕ ਨੂੰ ਅੱਗ ਲੱਗੀ ਹੋਈ ਹੈ, ਸੀਐਨਜੀ ਟਰੱਕ ਸੀਗਾ, ਉਹਦੇ ਵਿੱਚ ਫੋਮ ਲੱਦੀ ਹੋਈ ਸੀ ਗੱਦੇ ਵਾਲੀ, ਉਹਨੂੰ ਅੱਗ ਲੱਗੀ। ਫਿਰ ਆਪਾਂ ਤੁਰੰਤ ਤੁਰੰਤ ਬੁਝਾ ਕੇ ਅੱਗ ਤੇ ਕਾਬੂ ਪਾਇਆ।
ਜੀ, ਅੱਗ ਕਾਫੀ ਸੀਗੀ, ਨੁਕਸਾਨ ਕਿੰਨਾ?
ਅੱਗ ਬਹੁਤ ਜ਼ਿਆਦਾ ਸੀਗੀ ਤੇ ਸੀਐਨਜੀ ਸਿਲੰਡਰ ਹੋਣ ਕਰਕੇ ਉਹਨਾਂ ਦਾ ਬਲਾਸਟ ਹੋਇਆ।
ਧਮਾਕਿਆਂ ਦੀ ਵੀ ਆਵਾਜ਼ ਸੁਣੀ?
ਧਮਾਕਿਆਂ ਦੀ ਗਲੀ ਮੁਹੱਲੇ ਵਾਲਿਆਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਆਵਾਜ਼ ਸੀ।
ਜੀ, ਤੇ ਕਿੰਨਾ ਕੁ ਸਮਾਂ ਲੱਗ ਗਿਆ ਇਹਨੂੰ ਕਾਬੂ ਪਾਉਂਦੇ?
ਅੱਗ ਨੂੰ ਕਾਬੂ ਪਾਉਂਦਿਆਂ 20 ਤੋਂ 25 ਮਿੰਟ ਲੱਗ ਗਏ।
ਜਿਹੜਾ ਮਟੀਰੀਅਲ ਸੀਗਾ ਉਹ ਸਾਰਾ ਜਲ ਕੇ ਨੀਚੇ ਡਿੱਗ ਪਿਆ ਸੀ।
ਜੀ, ਜਾਨੀ ਨੁਕਸਾਨ ਕੋਈ?
ਜਾਨੀ ਨੁਕਸਾਨ ਕੋਈ ਨਹੀਂ।
ਜੀ, ਡਰਾਈਵਰ ਜ਼ਖਮੀ ਦੱਸਿਆ ਜਾ ਰਿਹਾ ਥੋੜਾ?
ਹਾਂਜੀ, ਥੋੜੇ ਜਿਹੇ ਉਹਦੇ ਹੱਥ ਜਲੇ ਆ ਥੋੜਾ ਜਿਹਾ ਕਾਬੂ ਪਾਉਂਦੇ ਆ ਸਾਡੇ ਆਉਣ ਤੋਂ ਪਹਿਲਾਂ।
ਜੀ।
ਹਾਂਜੀ।
ਬੁਝਾਉਂਦਿਆਂ ਨੂੰ ਕਿੰਨੀਆਂ ਕੁ ਗੱਡੀਆਂ ਦਾ ਇਸਤੇਮਾਲ ਕਰਨੇ ਪਿਆ ਫਿਰ?
ਤਿੰਨ ਦੋ ਗੱਡੀਆਂ ਲੱਗੀਆਂ।